ਕਹੀਂ ਲਾ ਦੀਏ।
ਜਦ ਵਾਲੇ ਪੁੱਤਰਾਂ ਦੇ ਜੋੜੇ,
ਦਿਲ ਉਸਦਾ ਘਬਰਾਇਆ ਨਾ, ਉਹਦੀ ਅੱਖ ਨੂਰਾਨੀ ਅੰਦਰ ਇੱਕ ਵੀ ਹੰਝੂ ਬਈ ਉਹਦੀ ਅੱਖ ਨੂਰਾਨੀ ਅੰਦਰ ਇੱਕ ਵੀ ਹੰਝੂ ਬਿਨਾਂ ਕਫਨ ਤੋਂ ਪਈਆਂ ਰਹੀਆਂ,
ਆਇਆ ਨਾ। ਆਇਆ ਨਾ। ਬਿਨਾਂ ਕਫਨ ਤੋਂ ਪਈਆਂ ਰਹੀਆਂ
ਲਾਸ਼ਾਂ ਜੀਤ ਜੁਝਾਰ ਦੀਆਂ, ਕਿਹੜਾ ਰੀਸਾਂ ਕਰ ਸਕਦਾ ਏ ਨੀਲੇ ਦੇ ਸ਼ਾਹ ਸਵਾਰ ਦੀਆਂ, ਕਿਹੜਾ ਰੀਸਾਂ ਕਰ ਸਕਦਾ ਏ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੁੱਜੇ ਹਾਂ ਗੁਰਦੁਆਰਾ ਛਾਉਣੀ ਸਾਹਿਬ ਅਕਾਲ ਪਾਤਸ਼ਾਹੀ ਦਸਵੀਂ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲਾ ਮਹਾਨ ਯੁੱਧ ਦੇ ਯੁੱਧ ਦੇ ਖਿਲਾਫ ਜ਼ੁਲਮਾਂ ਦੇ ਲੜਨ ਦੇ ਲਈ ਆਪਣੇ ਸਿੰਘਾਂ, ਸੂਰਮਿਆਂ, ਸੂਰਬੀਰਾਂ, ਯੋਧਿਆਂ ਨੂੰ ਟ੍ਰੇਨਿੰਗ ਦਿੱਤੀ ਗਈ, ਜਿੱਥੇ ਆਪਣਾ ਭੰਗਾਣੀ ਸਾਹਿਬ ਯੁੱਧ ਦੇ ਲੜਨ ਦੇ ਲਈ ਆਪਣੇ ਸਿੰਘਾਂ ਨੂੰ ਤਿਆਰ ਕੀਤਾ ਗਿਆ। ਇਹ ਇੱਥੇ ਦਾ ਇਤਿਹਾਸ ਹੈ। ਬਾਕੀ ਤੁਹਾਨੂੰ
ਕਿਹੜਾ ਰੀਸਾਂ ਕਰ ਸਕਦਾ ਏ ਨੀਲੇ ਦੇ ਸ਼ਾਹ ਸਵਾਰ ਦੀਆਂ, ਕਿਹੜਾ ਰੀਸਾਂ ਕਰ ਸਕਦਾ ਏ। ਚਰਨਾਂ ਦੇ ਵਿੱਚ ਬੁੱਕ ਬੁੱਕ ਛਾਲੇ, ਜਾਮਾ ਫਟੀਆਂ ਲੀਰਾਂ ਦਾ, ਟਿੰਡ ਸਰਾਣੇ ਰੱਖ ਕੇ ਸੁੱਤਾ ਮਾਲਕ ਕੁੱਲ ਤਕਦੀਰਾਂ ਬਈ ਟਿੰਡ ਸਰਾਣੇ ਰੱਖ ਕੇ ਸੁੱਤਾ
ਦਾ। ਮਾਲਕ ਕੁੱਲ ਤਕਦੀਰਾਂ ਦਾ।
ਬਾਦਸ਼ਾਹ ਦਰਵੇਸ਼ ਹੋ ਗਿਆ, ਬਾਦਸ਼ਾਹ ਦਰਵੇਸ਼ ਹੋ ਗਿਆ, ਖੇਡਾਂ ਨੇ ਕਰਤਾਰ ਦੀਆਂ, ਕਿਹੜਾ ਰੀਸਾਂ ਕਰ ਸਕਦਾ ਏ ਨੀਲੇ ਦੇ ਸ਼ਾਹ ਸਵਾਰ ਦੀਆਂ, ਕਿਹੜਾ ਰੀਸਾਂ ਕਰ ਸਕਦਾ ਏ।